ਕੰਜਰਾਂ ਮਗਰ ਕੰਜਰ ਆਉਂਦੇ ਆ, ਸਰਦਾਰਾਂ ਮਗਰ ਸਰਦਾਰ ਆਉਂਦੇ ਆ।
ਮੰਜੀ ਠੋਕਦੀ ਹੈ ਝਾੜੂ ਵਾਲਿਆਂ ਦੀ, ਜਾਗਦੀ ਹੈ ਜ਼ਮੀਰਾਂ ਵਾਲਿਆਂ ਦੀ ਨਿਸ਼ਾਨੀ ਹੈ ਬਾਈ ਜੀ।
ਫੋਟੋਆਂ ਵੇਖੀ ਲਵਾਉਂਦੇ ਯਾਰ ਕੀ ਝਾੜੂ ਖਿੱਲਰਨਾ ਖਿੱਲਰਨਾ।
ਦੀ ਲਾਟ ਭੰਤੇ ਦੀ ਮੈਂ ਕਿਹਾ ਵੇਖੀ ਨਹੀਂ ਯਾਰਾ।
ਇਕਲੀ ਵਾਲਾ ਸਾਡਾ ਇੱਕ ਡਾਇਲੋਗ ਮਾਰਦਾ ਹੁੰਦਾ ਵੀ ਇਹ ਮਾਂਜੂ, ਇਹ ਮਾਂਜੂ, ਬਈ ਖਾਲਸਾ ਮਾਂਜੂ ਇਹਨਾਂ ਨੂੰ।
ਕਹਿੰਦੇ ਕਲਾਕਾਰ ਬਹੁਤ ਆ ਉੱਧਰ, ਉਹਨਾਂ
ਜਿਹੜਾ ਮਰਜੀ ਆ ਜਾ, ਇੱਕ ਪੈ ਖੰਡੇ ਦੀ ਧਾਰ ਆ, ਇੱਕ ਪੈ ਨਚਾਰ ਆ, ਖੰਡੇ ਦੀ ਧਾਰ ਤੇ ਨੱਚਾਂਗੇ ਖਾਲ।
ਜਿੱਤਾਂਗੇ
ਬਾਈ, ਜਿੱਤਾਂਗੇ। ਭਗਵੰਤ ਮਾਨ ਦਾ ਇੱਕ ਆ ਇੱਥੇ, ਕਿੰਨੇ ਆ ਭਗਵੰਤ ਮਾਨ? ਸਾਰੇ ਹੀ ਭਗਵੰਤ ਮਾਨ ਆ ਇੱਥੇ।
ਸਿੱਟਿਆਂ ਦਾ ਬਾਈ ਉਹ ਆ ਪੀਲੀ ਜੀ ਪੱਗ ਵਾਲਾ, ਉਹਦੀ ਕਿੱਕਲੀ ਪਵਾਈ ਆ ਲੋਕਾਂ ਨੇ। ਉਹ ਉਹ ਨਿਸ਼ਾਨਾ ਜਿਹਾ ਲਾਉਂਦਾ ਹੁੰਦਾ ਸੀਗਾ, ਉਹ ਭੈਣ ਦਾ ਵੀਰ ਵਾਪਸ ਆ ਕੇ ਖਾਉਣੀ, ਉਹਦੇ ਪਤਾ ਨਹੀਂ ਕਿੱਥੇ ਵੱਜ ਗਿਆ।
ਇੱਧਰ ਖਾਲਸਾ ਖੜਾ ਹੈ, ਕਲਾਕਾਰ ਜਿੰਨੇ ਮਰਜ਼ੀ ਲੈ ਆਉਣਾ।
ਸਾਰਾ ਸਾਰਾ ਪਿੰਡ ਇੱਕ ਪਾਸੇ ਆ, ਬਾਈਕਾਟ ਹੋਊਗਾ ਸਾਰੀ ਕੱਲੀ ਭਾਈ ਸਰਬਜੀਤ ਸਿੰਘ ਨੂੰ, ਸਾਰੇ ਪਿੰਡ ਕੱਲਾ ਸਰਬਜੀਤ ਸਿੰਘ ਜਿੰਦਾਬਾਦ। ਲੱਖ ਡੇਢ ਲੱਖ ਵੋਟ ਦੀ ਲੀਡ ਤੇ ਜਿੱਤਾਂਗੇ ਅੱਜ, ਪੱਕੀ ਮੋਹਰ ਲੱਗ ਚੁੱਕੀ ਸਾਡੀ।
ਉਹ ਨੱਕਾ ਨਹੀਂ ਬਣਦਾ ਇਹਨਾਂ ਦਾ।
ਨਕਲੀ ਹੈ, ਅਸਲੀ ਹੀਰੋ ਹੈ ਜੀ।
ਹਾਂਜੀ,
ਅਸਲੀ ਹੀਰੋ ਹੈ, ਉਹ ਨਕਲੀ ਹੈਗੀ।
ਬਾਈ ਉਹ ਕਲਾਕਾਰ ਸਗਲੇ ਛੈਣੇ ਵਜਾਉਣ ਵਾਲੇ ਰਹਿ ਗਏ ਆ, ਕੰਮ ਲੈ ਗਈ ਕੰਮ ਤਾਂ ਸਾਰਾ ਨਿਚੋੜ ਕੱਢ ਕੇ। ਤਾਂ ਅੜਦਾ ਲੀਡ ਤੇ ਵੇਖਣਾ ਆਪਾਂ ਵੀ ਕਿੰਨੀ ਲੀਡ ਤੇ ਜਿੱਤਦੇ ਆ।
ਪੈਸੇ ਦੇ ਕੇ ਲੈ ਕੇ ਆਉਂਦੇ ਲੋਕ ਨਹੀਂ ਹੈਗੇ ਇਹ, ਆਪਦੀ ਜਾਗਦੀ ਜ਼ਮੀਰ ਵਾਲੇ ਲੋਕ ਨੇ ਇਹ। ਸਾਰੇ ਭਾਰਤ ਚੋਂ ਪਹਿਲੇ ਨੰਬਰ ਤੇ ਜਾਂ ਦੂਜੇ ਨੰਬਰ ਤੇ ਅੰਮ੍ਰਿਤਪਾਲ ਤੇ ਸਰਬਜੀਤ।
ਸਾਡੀ ਤਾਂ ਲੀਡ ਹੀ ਹੋਣਾ ਅੰਮ੍ਰਿਤਪਾਲ ਦੇ ਨਾਲ ਰਹਿ ਗਈ ਵੀ ਕਿਹੜਾ ਜ਼ਿਆਦਾ ਵੋਟਾਂ ਜਿੱਤੇ, ਇੱਥੋਂ ਜਿਤਾਉਣੇ ਆ ਕਿ ਉੱਥੋਂ ਜਿਤਾਉਣੇ ਆ ਜੀ।
ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ ਜੀ। ਨਵਾਂ ਯੂਥ ਜਿਹੜਾ ਬਾਈ ਦੀਪ ਸਿੱਧੂ ਦੀ ਸੋਚ ਤੇ ਆਇਆ ਸਾਰੇ।
ਅਸੀਂ ਹਰਿਆਣੇ ਚੋਂ ਆਏ ਹਾਂ। ਜਥੇਦਾਰ ਸਰਬਜੀਤ ਸਿੰਘ ਜੀ ਦੀ ਮਦਦ ਤੇ ਕੌਮ ਦੇ ਹੀਰੇ ਹੈ, ਇਹਨਾਂ ਦੀ ਮਦਦ ਲਈ ਸਭ ਦਾ ਫਰਜ਼ ਬਣਦਾ ਹੈ ਇੱਥੇ ਆ ਕੇ ਮਦਦ ਕਰਨ ਦਾ।
ਉਹਨੂੰ ਐ ਗੱਲ ਕਹਿੰਦੇ ਵੀ ਬਾਈ ਜੀ ਜੂਰੀ ਵਾਲਾ ਗੱਟਾ ਖਾਲੀ ਲੈ ਲਓ ਤੇ ਆਪਣੇ ਕੱਪੜੇ ਪਾ ਕੇ ਤੇ ਮਾਲੀ ਟਾਈਮ ਨਾਲ ਨਹੀਂ ਨਿਕਲ ਜਾਓ। ਉਹਦੇ 'ਚ ਉਹਦੀ ਇੱਜ਼ਤ ਇੰਨੀ ਕੁ ਰਹਿ ਜੂਗੀ, ਅਗਲੇ ਅਗਲੇ ਨੇ ਇਹ ਕਹਿਣਾ ਕਿਸੇ ਜੱਟ ਨੇ ਸਬਜ਼ੀ ਦਿੱਤੀ ਹੁੰਦੀ ਹੈ, ਲੈ ਕੇ ਚੜ ਗਿਆ ਗੱਡੀ 'ਚ, ਟੈਚੀ ਨਾਲ ਲੈ ਕੇ ਜਾਇਓ। ਵੀ ਉਹਦੇ ਵਿੱਚ ਇਹ ਹੋਊਗਾ ਅਗਲਾ ਕਹੂ ਭੱਜ ਗਿਆ।
ਤਸਵੀਰਾਂ ਕੋਟਕਪੁਰਾ ਤੋਂ ਸਾਂਝੀਆਂ ਕਰ ਰਹੇ ਹਾਂ। ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਰੋਡ ਸ਼ੋਅ ਅੱਜ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੋਟਕਪੁਰਾ ਤੋਂ। ਆਪ ਮੁਹਾਰੇ ਲੋਕ ਜਿਹੜੇ ਹੈਗੇ ਆ ਉਹ ਆ ਰਹੇ ਨੇ, ਤਾਂ ਗੱਲਬਾਤ ਜਿਹੜੀ ਇਹਨਾਂ ਦੇ ਨਾਲ ਵੀ ਕਰਾਂਗੇ, ਕਿਉਂਕਿ ਫਰੀਦਕੋਟ ਦੀ ਤਸਵੀਰ ਜਿਹੜੀ ਆ ਉਹ ਵੱਖਰੀ ਦੇਖਣ ਨੂੰ ਮਿਲ ਰਹੀ ਆ। ਫਰੀਦਕੋਟ ਦੀ ਤਸਵੀਰ ਹੋਰਨਾਂ ਦੇ ਨਾਲੋਂ ਜਿਹੜੀ ਆ ਉਹ ਵੱਖਰੀ ਆ। ਇਸ ਕਦਰ ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਫਰੀਦਕੋਟ ਦੀਆਂ ਤਸਵੀਰਾਂ ਲਗਭਗ ਕਲੀਅਰ ਨੇ, ਕਿਉਂਕਿ ਕਰਮਜੀਤ ਸਿੰਘ ਅਨਮੋਲ ਨੂੰ ਉਤਾਰਿਆ ਗਿਆ ਸੀ, ਪਰ ਸਰਬਜੀਤ ਸਿੰਘ ਖਾਲਸਾ ਜਿਉਂ ਮੈਦਾਨ ਦੇ ਵਿੱਚ ਆਏ, ਜਿਉਂ-ਜਿਉਂ ਲੋਕਾਂ ਦਾ ਹਜੂਮ ਉਹਨਾਂ ਦੇ ਨਾਲ ਜੁੜਿਆ, ਜਿਉਂ-ਜਿਉਂ ਲੋਕ ਇਹਨਾਂ ਦੇ ਨਾਲ ਜੁੜੇ, ਤਿਉਂ-ਤਿਉਂ ਜਿਹੜਾ ਹੈਗਾ ਤਾਂ ਕਾਫਲਾ ਵੱਧਦਾ ਗਿਆ, ਕਾਫਲਾ ਜਿਹੜਾ ਹੈਗਾ ਉਹ ਵੱਡਾ ਹੁੰਦਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਬਾਈ ਕਿਉਂ ਅੱਜ ਕਿਉਂ ਇਹਨਾਂ ਦੇ ਨਾਲ ਕਹਿੰਦੇ ਨੇ ਕਿ ਹੋਰ ਵੀ ਕਲਾਕਾਰ ਬਹੁਤ ਖੜੇ ਆ?
ਬਾਈ ਜੀ ਸਿੱਖ ਕੌਮ ਅੱਜ ਜਾਗ ਪਈ ਏ, ਮੰਜੀ ਠੋਕਦੀ ਏ ਝਾੜੂ ਵਾਲਿਆਂ ਦੀ, ਇਹ ਜਾਗਦੀ ਏ ਜ਼ਮੀਰਾਂ ਵਾਲਿਆਂ ਦੀ ਨਿਸ਼ਾਨੀ ਹੈ ਬਾਈ ਜੀ। ਭਾਈ ਸਰਬਜੀਤ ਸਿੰਘ ਖਾਲਸਾ ਇਹਨਾਂ ਦੀ ਬਹੁਤ ਵੱਡੀ ਦੇਣ ਆ, ਇੰਡੀਆ ਇੰਡੀਆ ਕੁਰਬਾਨੀਆਂ ਦਿੱਤੀਆਂ ਭਾਈ ਸਾਹਿਬ ਜੀ ਨੇ। ਅੱਜ ਆਪਣਾ ਟਾਈਮ ਹੈ ਸਿੱਖ ਕੌਮ ਦੇ ਨਾਲ ਖੜਨ ਦਾ ਆਇਆ ਹੈ, ਇਸ ਲਈ ਆਪਾਂ ਸਾਰੇ ਨੌਜਵਾਨ ਸਾਰੇ
ਦੀ ਲਾਟ ਭੰਤੇ ਦੀ।
ਉਹ ਕਹਿੰਦੇ ਵੱਡੇ ਵੱਡੇ ਕਲਾਕਾਰ ਖੜੇ ਕਰੇ ਆ,
ਮੋਦੀ ਸਣੇ ਲਾਟ ਕਢਾਤੀ।
ਮੈਂ ਕਿਹਾ ਵੇਖੀ ਨਜ਼ਾਰਾ।
ਸਾਲਾ ਪ- ਸਾਰੇ ਕਲਾਕਾਰ ਆ ਗਏ।
ਤੂੰ ਨਜ਼ਾਰਾ ਵੇਖੀ, ਫਰੀਦਕੋਟ ਵਾਲੀ ਕੋਠੀ ਵੇਖ ਕਮਰ ਕਰਮਜੀਤ ਅਨਮੋਲ ਦੀ, ਖਾਲੀ ਨਾ ਪਈ ਹੋਈ ਤਾਂ ਕਹਿ ਝੂਠ ਮਾਰਦੇ ਆ, ਖਾਲੀ ਪਈ ਆ ਉਹਦੀ ਕੋਠੀ।
ਜਿੱਤਣਗੇ? ਹਾਂ ਹਾਂ, ਜਿੱਤਣਗੇ ਪੱਕਾ। ਭਗਵੰਤ ਮਾਨ ਦੋ ਤਿੰਨ ਵਾਰੀ ਆ ਗਿਆ ਆਪਦਾ ਯਾਰ ਯਾਰ ਆ ਜੁੰਡੀ ਦਾ ਭਗਵੰਤ।
ਮੈਂ ਕਿਹਾ ਆ ਜੇ।
ਕਹਿੰਦਾ ਇਹ ਜਾ ਕੇ ਬੋਲੂਗਾ ਸੰਸਦ 'ਚ। ਅਸੀਂ ਪੁੱਛਣਾ ਚਾਹੁੰਦੇ, ਤੂੰ ਜਿਹੜਾ ਕੋ ਬੋਲਿਆ ਸੀ ਤੇਥੋਂ ਵੱਧ ਤਾਂ ਨਹੀਂ ਬੋਲ ਸਕਦਾ। ਜਿਹੜੇ ਤੁਸੀਂ ਕਹਿੰਦੇ ਕਲਾਕਾਰ ਆਏ ਆ, ਗਿੱਪੀ ਗਰੇਵਾਲ ਨੇ ਗਾਣੇ ਗਾਏ ਹਥਿਆਰਾਂ ਦੇ, ਉਹਨੂੰ ਦੱਸਣਾ ਚਾਹੁੰਦੇ ਧਰਮੀ ਬੰਦਿਆਂ ਦੇ ਹੱਥ ਹਥਿਆਰ ਆਏ ਤੇ ਉਹਨਾਂ ਨੇ ਪਾਪ ਦਾ ਜ਼ੁਲਮ ਦਾ ਨਾਸ ਕੀਤਾ। ਤੇ ਜਿਹੜਾ ਉਹ ਸੰਘਾ ਤੇ ਬੀਨੂ ਢਿੱਲੋਂ ਆ, ਉਹਨੂੰ ਕਹਿਣਾ ਚਾਹੀਦਾ ਸੀਗਾ ਵੀ ਬਹੁਤ ਵੱਡੀ ਕੁਰਬਾਨੀ ਆ, ਤੂੰ ਪਾਸੇ ਹੋ ਜਾ ਅਨਮੋਲ।
ਕੀ ਲੱਗਦਾ ਜਿੱਤਣਗੇ?
ਤੇ ਘੁੱਗੀ ਨੂੰ ਦੱਸਣਾ ਚਾਹੀਦਾ ਸੀ ਵੀ ਅਸਲੀ ਸਿੱਖ ਆ, ਅਸਲੀ ਅਰਦਾਸ ਆ।
ਕੀ ਲੱਗਦਾ ਜਿੱਤੋਗੇ? ਹਾਂਜੀ ਹਾਂਜੀ। ਕਹਿੰਦੇ ਕਲਾਕਾਰ ਬਹੁਤ ਆ ਉਧਰ ਉਹਨਾਂ ਦਾ।
ਜਿਹੜਾ ਮਰਜੀ ਆ ਜਾ, ਇੱਕ ਪਾਸੇ ਖੰਡੇ ਦੀ ਧਾਰ ਆ, ਇੱਕ ਪਾਸੇ ਨਚਾਰ ਆ, ਖੰਡੇ ਦੀ ਧਾਰ ਤੇ ਨੱਚਾਂਗੇ ਖਾਲਸਾ।
ਜਿੱਤੋਗੇ ਕਲਾਕਾਰ ਆ।
ਬਾਈ ਜਿੱਤਾਂਗੇ।
ਤਾਂ ਤਸਵੀਰਾਂ ਨੇ ਜਿਸ ਦੇ ਨਾਲ ਵੀ ਗੱਲਬਾਤ। ਕੀ ਕਿਹਾ, ਜਿੱਤੋਗੇ?
ਬਾਈ ਬਹੁਤ ਤਗੜੀ ਲੀਡ ਨਾਲ
ਪੱਕਾ ਪੱਕਾ ਜਿੱਤਾਂਗੇ ਜੀ, ਪੱਕਾ।
ਹਾਂ,
ਭਾਰਤ ਚੋਂ ਪਹਿਲੇ ਦੂਜੇ ਨੰਬਰ ਤੇ, ਸਾਰੇ ਭਾਰਤ ਚੋਂ ਪਹਿਲੇ ਨੰਬਰ ਤੇ ਜਾਂ ਦੂਜੇ ਨੰਬਰ ਤੇ ਅੰਮ੍ਰਿਤਪਾਲ ਤੇ ਸਰਬਜੀਤ।
ਉਹ ਕਹਿੰਦੇ ਸਾਰੇ ਕਲਾਕਾਰ ਆ ਗਏ ਨਾਲ ਉਧਰ।
ਉਹ ਤਾਂ ਕੰਜਰ ਟੋਲਾ ਰਲਿਆ ਫਿਰਦਾ, ਕੰਜਰਾਂ ਮਗਰ ਕੰਜਰ ਆਉਂਦੇ ਆ, ਸਰਦਾਰਾਂ ਮਗਰ ਸਰਦਾਰ ਆਉਂਦੇ ਆ।
ਸਾਡੀ ਤਾਂ ਲੀਡ ਹੀ ਹੋਣਾ ਅੰਮ੍ਰਿਤਪਾਲ ਦੇ ਨਾਲ ਰਹਿ ਗਈ ਵੀ ਕਿਹੜਾ ਜ਼ਿਆਦਾ ਵੋਟਾਂ ਜਿੱਤਦੇ, ਇੱਥੋਂ ਜਿਤਾਉਣੇ ਆ ਕਿ ਉੱਥੋਂ ਜਿਤਾਉਣੇ ਆ ਜੀ।
ਕਿਸੇ ਨੇ ਕਿਹਾ ਤਾਂ ਨਹੀਂ ਆਪ ਮੁਹਾਰੇ ਆਏ ਹੋ?
ਆਪ ਮੁਹਾਰੇ ਜੀ।
ਮੈਂ ਨਾ ਬਿਲਕੁਲ ਨਹੀਂ।
ਕੀ ਕਹੋਗੇ? ਕਹਿੰਦੇ ਕਲਾਕਾਰ ਬਹੁਤ ਆ ਦੂਜੇ ਪਾਸੇ।
ਇੱਧਰ ਖਾਲਸਾ ਖੜਾ ਹੈ, ਕਲਾਕਾਰ ਜਿੰਨੇ ਮਰਜ਼ੀ ਲੈ ਆਉਣ,
ਭਗਵੰਤ ਮਾਨ ਆਪ ਵੀ ਆ ਗਿਆ ਪੰਜ ਸੱਤ ਵਾਰੀ।
ਫੇਰ ਕੀ ਹੋ ਗਿਆ, ਆ ਗਿਆ ਤਾਂ ਲੈ ਪੱਕਾ।
ਜਿੱਤੋਗੇ? ਤਾਂ ਇਹ ਆਪ ਮੁਹਾਰਾ ਕਾਫਲਾ ਜਿਹੜਾ। ਹਾਂ
ਅਸੀਂ ਉਹ ਢਾਬ ਗੁਰੂ ਕੀ ਪਿੰਡ ਦੇ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਾਰੇ ਪਿੰਡ ਦਾ ਏਕਾ ਕਰਕੇ ਸਾਰੀਆਂ ਪਾ- ਪਾਰਟੀਆਂ ਦਾ ਬਾਈਕਾਟ ਕੀਤਾ ਤੇ ਢਾਬ ਗੁਰੂ ਕੀ ਕੋਟਕਪੂਰੇ ਦੇ ਨਾਲ ਅੱਜ ਵੀ ਸਾਰਾ ਸਾਰਾ ਪਿੰਡ ਇੱਕ ਪਾਸੇ ਆ, ਬਾਈਕਾਟ ਹੋਊਗਾ ਸਾਰੀ ਕੱਲੀ ਭਾਈ ਸਰਬਜੀਤ ਸਿੰਘ ਨੂੰ, ਸਾਰੇ ਪਿੰਡ ਕੱਲਾ ਸਰਬਜੀਤ ਸਿੰਘ ਜਿੰਦਾਬਾਦ।
ਹਾਂ ਹਾਂ, ਕੱਲਾ ਸਰਬਜੀਤ ਖਾਲਸਾ। ਉਹ ਉਹ ਤਾਂ ਕਹਿੰਦੇ ਭਗਵੰਤ ਮਾਨ ਤਿੰਨ ਚਾਰ ਵਾਰੀ ਆ ਗਿਆ ਇੱਥੇ, ਕਹਿੰਦੇ ਲੈ ਕੇ ਜਾਣੀ ਆ, ਯਾਰ ਆ ਭਗਵੰਤ ਮਾਨ ਦਾ ਉਹ।
ਉਹ ਭਗਵੰਤ ਮਾਨ ਤਾਂ ਨਿੱਤ ਹੀ ਆਉਂਦਾ, ਨਾਟਕ ਕਰਦੇ ਨੇ, ਬਹੁਤ ਸ਼ੋਅ ਲੈਂਦਾ ਰਿਹਾ।
ਹਾਂ
ਸਿੱਖ ਕੌਮ ਦਾ ਵੇਖ ਤੂੰ ਕਿੱਡਾ ਜਾਹੋ ਜਲਾਲ ਹੈ।
ਹਾਂ,
ਅੱਜ ਸਾਡੀ ਸ਼ਹੀਦਾਂ ਦਾ, ਅੱਜ ਸ਼ਹੀਦਾਂ ਦੀ ਸਾਡੇ ਪਹਿਰੇ ਤੇ ਸਾਡੀਆਂ ਮੋਹਰਾਂ ਲੱਗ ਚੁੱਕੀਆਂ।
ਯਾਰ ਨੀ, ਯਾਰ ਨਹੀਂ ਬਾਈ, ਗਦਾਰ ਆਓ, ਗਦਾਰ ਗਦਾਰ ਆਓ, ਯਾਰ ਨਹੀਂ ਯਾਰ।
ਹਾਂ
ਲੱਗਦਾ ਜਿੱਤੋਗੇ?
ਜਿੱਤਾਂਗੇ ਬਾਈ, ਜਿੱਤਾਂਗੇ।
ਹਾਂ ਜੀ, ਸੌ ਪਰਸੈਂਟ ਜਿੱਤਾਂਗੇ, ਲੱਖ ਡੇਢ ਲੱਖ ਵੋਟ ਦੀ ਲੀਡ ਤੇ ਜਿੱਤਾਂਗੇ। ਅੱਜ ਪੱਕੀ ਮੋਹਰ ਲੱਗ ਚੁੱਕੀ ਸਾਡੀ।
ਲੱਖ ਡੇਢ ਲੱਖ। ਹਾਂਜੀ, ਕਿਹੜੀ ਪਾਰਟੀ ਵੱਲੋਂ?
ਅਸੀਂ ਹਰਿਆਣੇ ਚੋਂ ਆਏ ਹਾਂ ਜਥੇਦਾਰ ਸਰਬਜੀਤ ਸਿੰਘ ਜੀ ਦੀ ਮਦਦ ਤੇ, ਔਰ ਅੱਜ ਦੇਖਿਆ ਹੈ ਵੀ ਜਥੇਦਾਰ ਸਾਹਿਬ ਦੀ ਜਿੱਤ ਪ੍ਰਾਪਤ ਹੈ, ਸਿੱਖ ਕੌਮ ਦੇ ਹੀਰੇ ਹੈ ਔਰ ਬਹੁਤ ਵੱਡੀ ਵੜਤ ਜਥੇਦਾਰ ਸਰਬਜੀਤ ਸਿੰਘ ਨੂੰ ਮਿਲਣ ਜਾ ਰਹੇ।
ਅੱਛਾ ਜੀ। ਹਾਂ ਹਾਂ ਹਾਂ, ਇਹੋ ਜਿਹਾ ਕੀ ਜਨੂਨ ਕੇ ਹਰਿਆਣੇ ਤੋਂ ਆਇਆ ਸਰਬਜੀਤ ਖਾਲਸਾ ਹੋਰਾਂ ਦੀ?
ਔਰ ਇਹ ਕੌਮ ਦੇ ਹੀਰੇ ਹੈ, ਇਸ ਲਈ ਸਾਰਿਆਂ ਦਾ ਫਰਜ਼ ਬਣਦਾ ਹੈ ਹਰਿਆਣਾ, ਰਾਜਸਥਾਨ, ਪੰਜਾਬ ਚੋਂ।
ਦੂਸਰੇ ਪਾਸੇ ਉਹ ਕਹਿੰਦੇ ਕਲਾਕਾਰ ਬਹੁਤ ਨੇ, ਭਗਵੰਤ ਸਿੰਘ ਮਾਨ ਦੇ ਯਾਰ ਨੇ, ਦੋ ਤਿੰਨ ਵਾਰੀ ਆ ਗਏ।
ਨਹੀਂ, ਇਹ ਤਾਂ ਕੌਮ ਦੇ ਹੀਰੇ ਹੈ, ਇਹਨਾਂ ਦੀ ਮਦਦ ਲਈ ਸਭ ਦਾ ਫਰਜ਼ ਬਣਦਾ ਹੈ ਇੱਥੇ ਆ ਕੇ ਮਦਦ ਕਰਨ ਦਾ।
ਹਾਂ, ਤਾਂ ਤਸਵੀਰਾਂ ਜਿਹੜੀਆਂ ਇੱਥੇ ਤੁਹਾਡੇ ਨਾਲ ਅ, ਸਾਂਝੀਆਂ ਕਰ ਰਹੇ ਹਾਂ। ਬਾਈ ਜਿੱਤੋਗੇ, ਕੀ ਲੱਗਦਾ?
ਹਾਂਜੀ, ਜਿੱਤ ਤਾਂ ਪੱਕੀ ਹੈ ਜੀ।
ਹਾਂ, ਹਾਂਜੀ,
ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ ਜੀ।
ਤੇ ਉਹ ਤਾਂ ਕਹਿੰਦੇ ਉਧਰ ਕਲਾਕਾਰ ਹੀ ਬੜੇ ਵੱਡੇ ਵੱਡੇ।
ਨਹੀਂ ਨਹੀਂ ਜੀ, ਨਹੀਂ ਨਹੀਂ, ਬਹੁਤ ਅੱਜ ਇਕੱਠ ਦੇਖੋ ਤੁਸੀਂ, ਠਾਠਾਂ ਭਰਿਆ ਦੇਖੋ ਜੀ, ਨਵਾਂ ਯੂਥ ਜੁੜਿਆਗਾ।
ਹਾਂ,
ਨਵਾਂ ਯੂਥ ਜੁੜਿਆ ਬਾਈ ਦੀਪ ਸਿੱਧੂ ਦੀ ਸੋਚ ਤੇ ਆਇਆ ਸਾਰੇ।
ਹਾਂ,
ਆਏ ਆ। ਦੇਖੋ ਇਕੱਠ ਦੇਖੋ, ਠਾਠਾ ਮਾਰਦਾ, ਕਿੰਨਾ ਲੰਮਾ ਕਾਫਲਾ, ਇੰਨੇ ਪੰਤਾਲੀ ਛਿਆਲੀ ਜਿਹੜਾ ਟੈਂਪਰੇਚਰ ਤੇ ਇੱਕ ਮਿੰਟ ਵੀ ਨਹੀਂ।
ਬਾਈ ਜੀ, ਇਹ ਉਹ ਲੋਕ ਆ ਜਿਹਨਾਂ ਨੂੰ ਸੱਦ ਕੇ ਨਹੀਂ ਲਿਆਂਦਾ, ਆਪ ਦੀ ਆਪ ਆਏ ਹੋਏ ਨੇ ਲੋਕ। ਇਹ ਇਹ ਉਹ ਲੋਕ ਨਹੀਂ ਵੀ ਇਹਨਾਂ ਨੂੰ ਸੱਦ ਕੇ ਲਿਆਂਦੇ ਵੀ ਆਓ ਤੁਹਾਨੂੰ ਪੈਸੇ ਦੇ ਕੇ ਲੈ ਕੇ ਆਂਦੇ ਲੋਕ ਨਹੀਂ ਹੈਗੇ ਇਹ। ਆਪ ਦੀ ਜਾਗਦੀ ਜ਼ਮੀਰ ਵਾਲੇ ਲੋਕ ਨੇ ਇਹ, ਜਾਗਦੀ ਜ਼ਮੀਰ ਵਾਲੇ ਲੋਕ ਆਏ ਹੋਏ ਨੇ ਖੁਦ ਆਪੋ ਆਪਣੇ ਘਰਾਂ ਦੇ ਵਿੱਚ ਨਿਕਲੇ। ਤੁਸੀਂ ਦੇਖੋ ਗਰਮੀ ਕਿੰਨੀ ਆ, ਕੋਈ ਨਿਕਲ ਰਿਹਾ ਘਰਾਂ ਦੇ ਵਿੱਚੋਂ? ਦੇਖੋ, ਇਹ ਜਾਗਦੀ ਜ਼ਮੀਰ ਵਾਲੇ ਆਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਕਿ ਗੱਲ ਕੀ ਕਰਨਗੇ ਉੱਥੇ, ਕੀ ਕਹਿਣਗੇ ਲੋਕ ਵਿਰੋਧੀ? ਇਹ ਕਹਿੰਦੇ ਨੇ ਕਿ ਉੱਥੇ ਜਾ ਕੇ ਗੱਲ ਕੀ ਕਰਨਗੇ, ਇਹ ਕਿਹਦੀ ਗੱਲ ਕਰਨਗੇ ਕਹਿੰਦੇ?
ਲੋਕਾਂ ਦੀ ਕਰਨਗੇ ਜੀ ਗੱਲ, ਆਪਣੇ ਲੋਕਾਂ ਦੀ। ਆਪਣੇ ਦੇਖੋ ਤੁਸੀਂ ਆਪਣੇ ਲਈ ਕਿੰਨਾ ਆਪਣੇ ਨਾਲ ਧੱਕਾ ਹੋ ਰਿਹਾ ਸਿੱਖਾਂ ਨਾਲ, ਦੇਖੋ ਕਿੰਨਾ ਧੱਕਾ ਹੋ ਰਿਹਾ ਹੈਗਾ। ਜਿਹੜੇ ਲੋਕ ਕਹਿੰਦੇ ਸਾਨੂੰ ਗੁਲਾਮੀ ਦਾ ਅਹਿਸਾਸ ਨਹੀਂ ਹੋ ਰਿਹਾ, ਦੇਖੋ ਜਿਹੜਾ ਸਿੱਖਾਂ ਨਾਲ ਧੱਕਾ ਹੋ ਰਿਹਾ ਉਹ ਗੁਲਾਮੀ ਦਾ ਅਹਿਸਾਸ ਹੀ ਆ। ਕਿੰਨਾ ਧੱਕਾ ਹੋ ਰਿਹਾ ਦੇਖੋ।
ਇੱਕ ਗੱਲ ਹੋਰ ਦੇਖਣ ਨੂੰ ਮਿਲੀ ਕਿ ਲੋਕ ਕਹਿੰਦੇ ਨੇ ਕਿ ਆਪ ਮੁਹਾਰੇ ਲੋਕ ਇਸ ਕਾਫਲੇ ਦੇ ਵਿੱਚ, ਲੰਬੇ ਕਾਫਲੇ ਦੇ ਪਹੁੰਚ ਰਹੇ ਨੇ। ਰਿਪੋਰਟਾਂ ਇਹ ਨੇ ਕਿ ਦਸ ਕਿਲੋਮੀਟਰ ਤੱਕ ਦਾ ਕਿਵੇਂ ਆ ਕੀ ਕਹਿੰਦੇ ਕਲਾਕਾਰ ਬਹੁਤ ਆ ਦੂਜੇ ਪਾਸੇ।
ਗੋਡੀਆਂ ਵੇਖੀ ਲਵਾਉਂਦੇ ਯਾਰ ਕੀ ਝਾੜੂ ਖਿੱਲਰਨਾ ਖਿੱਲਰਨਾ।
ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਕਿ ਲੰਬੇ ਸਮੇਂ ਤੋਂ ਕਾਫਲਾ ਲੰਘ ਰਿਹਾ, ਦਸ ਕਿਲੋਮੀਟਰ ਤੱਕ ਕਾਫਲੇ ਦੀਆਂ ਇਹ ਹੈ ਕਿ ਦਸ ਕਿਲੋਮੀਟਰ ਤੱਕ ਲੰਬਾ ਕਾਫਲਾ। ਕੀ ਲੱਗਦਾ ਜੀ ਫਿਰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਹਾਰਾਜ ਦੀ ਕਿਰਪਾ ਹੋ ਰਹੀ ਹੈ, ਚੜ੍ਹਦੀ ਕਲਾ ਹੋ ਰਹੀ ਹੈ ਜੀ। ਹਾਂਜੀ।
ਸੋ ਸੋ ਤਸਵੀਰਾਂ ਜਿਹੜੀਆਂ ਕੋਟਕਪੂਰਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰੋਡ ਸ਼ੋਅ ਆ, ਜਿੰਨੇ ਵੀ ਲੋਕ ਜਿਹੜੇ ਆਏ ਨੇ ਕਹਿੰਦੇ ਨੇ ਕਿ ਆਪ ਮੁਹਾਰੇ ਇਹ ਲੋਕ ਨੇ, ਇਹਨਾਂ ਦੇ ਵਿੱਚੋਂ ਕੋਈ ਉਹ ਨਹੀਂ ਆ ਜਿਨ੍ਹਾਂ ਨੂੰ ਖਰੀਦ ਕੇ ਲਿਆਂਦਾ ਗਿਆ, ਜਿਨ੍ਹਾਂ ਨੂੰ ਕਿਸੇ ਵੱਲ ਲਿਆਂਦਾ ਗਿਆ। ਕੀ ਕਹੋਗੇ?
ਬੋਲ ਮੰਨੇ।
ਕੀ ਕਹੋਗੇ?
ਠੀਕ ਹੈ ਜੀ, ਜਮਾ ਜਿੱਤ ਪੱਕੀ ਹੈ।
ਜਿੱਤ ਪੱਕੀ ਆ, ਕਲਾਕਾਰ ਬੜੇ ਵੱਡੇ ਵੱਡੇ ਆ,
ਜਮਾ ਪੱਕੀ ਹੈ ਜੀ। ਜਿੰਨੇ ਮਰਜ਼ੀ ਸਾਰੇ ਪੰਜਾਬ ਦੇ ਇਕੱਠੇ ਹੋ ਜਾਣ, ਬਾਹਰੋਂ ਵੀ ਆਣ, ਧੱਕਾ ਨਹੀਂ ਬਣਦਾ ਇਹਨਾਂ ਦਾ।
ਨਕਲੀ ਹੈ, ਅਸਲੀ ਹੀਰੋ ਹੈ ਜੀ।
ਹਾਂਜੀ, ਭਗਵੰਤ ਮਾਨ ਵੀ ਆ ਗਿਆ ਦੋ ਤਿੰਨ।
ਅਸਲੀ ਹੀਰੋ ਹੈ, ਉਹ ਨਕਲੀ ਹੈਗੇ। ਮੈਂ ਕਿਹਾ ਜਿੱਥੇ ਮਰਜ਼ੀ ਤੁਰਿਆ ਫਿਰੇ ਰੋਲ ਤੇ।
ਭੰਡ ਇਕੱਠੇ ਹੋਏ ਵੇ ਜੀ, ਭੰਡਾਂ ਨੂੰ ਮਨੁੱਖਤਾ ਜਾਣਦੇ ਵੀ ਨਾ ਪਰ ਕੀ ਹੈ, ਇੱਕ ਪਾਸੇ ਅਸਲੀ ਹੀਰੋ, ਇੱਕ ਡੁਪਲੀਕੇਟ।
ਤਾਂ ਇਹ ਤਸਵੀਰਾਂ ਨੇ ਕਿ ਕਹਿੰਦੇ ਨੇ ਕਿ ਚਾਹੇ ਪੂਰੇ ਪੰਜਾਬ ਦੇ ਕਲਾਕਾਰ ਜਿਹੜੇ ਜਿੰਨੇ ਮਰਜ਼ੀ ਕਲਾਕਾਰ ਇਕੱਠੇ ਹੋ ਜਾਣ, ਪਰ ਇਹ ਜਿਹੜੇ ਹੀਰੋ ਨੇ ਉਹ ਇਹ ਅਸਲੀ ਹੀਰੋ ਨੇ। ਕੀ ਲੱਗਦਾ ਬਾਈ?
ਬਾਈ ਜਿੱਤਾਂਗੇ, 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 ਕੋਈ ਚੱਕਰ ਨਹੀਂ, ਜਿੱਤਾਂਗੇ। ਰਲ ਗਏ ਨੌਜਵਾਨ, ਰਲ ਗਏ।
ਤਾਂ ਨੌਜਵਾਨ ਕਹਿੰਦੇ ਨੇ ਕਿ ਸਾਡੀ ਜਿੱਤ ਜਿਹੜੀ ਹੈਗੀ ਆ ਉਹ ਪੱਕੀ ਆ। ਹਾਂਜੀ, ਕੀ ਲੱਗਦਾ?
ਅਗਲੀ ਵਾਰ ਦੇ ਮੁੱਖ ਮੰਤਰੀ ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੋਣ ਵਾਲੇ ਨੇ। ਸੋ ਸਾਰੀਆਂ ਹੀ ਪਾਰਟੀਆਂ ਐਤਕੀ ਚੜ੍ਹਦੀ ਕਲਾ ਦਾ ਪ੍ਰਤੀਕ ਤੁਹਾਨੂੰ ਦੇਸੀ ਰਿਹਾ, ਐਡਾ ਠਾਠਾ ਮਾਰਦਾ ਹੋਇਆ ਇਕੱਠ। ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ, ਉਹਨਾਂ ਦੇ ਵਰਕਰਾਂ ਨੂੰ ਵੀ ਮੈਂ ਕਹਿਣਾ ਚਾਹਣਾ, ਆਓ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਸਾਥ ਦਿਓ ਤੇ ਕੁੱਤੀਆਂ ਬਿੱਲੀਆਂ ਪਾਰਟੀਆਂ ਨੂੰ ਛੱਡ ਕੇ ਆਪਦੇ ਪੰਜਾਬ ਦੇ ਮਗਰ ਹਾਂ ਦਾ ਨਾਰਾ ਮਾਰੋ। ਧੰਨਵਾਦ।
ਉਹ ਜੁੜੀ ਹੋਈ ਅੱਜ ਲੰਬਾ ਕਾਫਲਾ ਜਿਹੜਾ ਉਹਨਾਂ ਦਾ ਕੱਢਿਆ ਜਾ ਰਿਹਾ ਸੀ। ਕੀ ਕਹੋਗੇ ਬਾਈ? ਕੀ ਕਹੋਗੇ?
ਸਾਥ ਦਿਓ।
ਹਰ ਇਹ ਆ ਕਿ ਜਿੱਤ ਜਿਹੜੀ ਹੈਗੀ ਆ ਉਹ ਪੱਕੀ, ਕਿਉਂਕਿ ਲੰਬਾ ਕਾਫਲਾ ਹੈ, ਤਕਰੀਬਨ ਦਸ ਕਿਲੋਮੀਟਰ ਤੱਕ ਲੰਬਾ ਕਾਫਲਾ ਜਿਹੜਾ ਹੈਗਾ ਆ ਇਹ ਆ ਸਰਬਜੀਤ ਸਿੰਘ ਖਾਲਸਾ ਦਾ। ਉਸ ਤੋਂ ਪਹਿਲਾਂ ਵੀ ਇੱਥੇ ਕਾਫਲੇ ਦੇ ਨਾਲ ਜਿਹੜੇ ਹੋਰ ਵੀ ਲੋਕ ਜਿਹੜੇ ਆ ਜੁੜੇ ਸੀ। ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਾਕਾਰ ਬਹੁਤ ਆ ਦੂਜੇ ਪਾਸੇ ਕਹਿੰਦੇ।
ਇੱਧਰ ਪੰਜਾਬ ਦਾ ਪੁੱਤਰ ਆ, ਪੰਥ ਦਾ ਪੁੱਤਰ ਆ, ਭਾਈ ਸਰਬਜੀਤ ਸਿੰਘ ਬੱਬਰ ਸ਼ੇਰ ਦਾ ਪੁੱਤਰ ਆ। ਉਹਨੇ ਪੰਥ ਨੂੰ ਆਵਾਜ਼ ਮਾਰੀ ਆ, ਪੰਥ ਤੇ ਪੰਜਾਬ ਸਾਰਾ ਉਹਦੇ ਨਾਲ ਅੱਜ, ਸਾਰਾ ਹਲਕਾ ਉਹਦੇ ਨਾਲ ਆ।
ਆਪ ਮੁਹਾਰੇ ਆਏ ਹੋ ਕਿ ਕਿਸੇ ਨੇ ਕਿਹਾ ਸੀ?
ਆਪ ਮੁਹਾਰੇ ਸਾਰੀਆਂ ਜਿੰਨੇ ਵੀ ਲੋਕ ਚੱਲੇ ਆ ਉਹਦੇ ਨਾਲ ਆਪ ਮੁਹਾਰੇ ਇਹ ਲੋਕਾਂ ਦਾ ਜਿਹੜਾ ਸਲਾਬ ਆ, ਇਕੱਠ ਹੈ, ਚੱਲ ਪਿਆ, ਕਿਉਂਕਿ ਪੰਥ ਚੱਲ ਪਿਆ ਸਾਰਾ। ਜਦੋਂ ਪੰਥ ਚੱਲ ਪਏ, ਮੈਂ ਕਿਹਾ ਜਦੋਂ ਨੌਜਵਾਨ ਚੱਲ ਪਏ, ਜਦੋਂ ਨੌਜਵਾਨ ਜਾਗ ਪਏ ਨਾ, ਫਿਰ ਪਾਰਟੀਆਂ ਪੂਰਟੀਆਂ
ਪਾਸੇ ਪਾਰਟੀਆਂ ਵਾਲੀਆਂ ਨੇ।
ਪਾਰਟੀਆਂ ਲੋਕਾਂ ਦੇ ਨਾਲ ਹੀ ਆ, ਪਾਰਟੀ ਲੋਕਾਂ ਬਿਨਾਂ ਖਾਲੀ ਆ।
ਭਗਵੰਤ ਮਾਨ ਨੇ ਸਾਰੇ ਕਲਾਕਾਰ ਲਿਆਂਦੇ ਅੱਜ ਇੱਥੇ।
ਭਗਵੰਤ ਮਾਨ ਦਾ ਇੱਕ ਆ ਇੱਥੇ, ਕਿੰਨੇ ਆ ਭਗਵੰਤ ਮਾਨ? ਸਾਰੇ ਹੀ ਭਗਵੰਤ ਮਾਨ ਆ ਇੱਥੇ, ਇੱਥੇ ਚੜ੍ਹਦੀ ਕਲਾ ਸੱਚੇ ਪਾਤਸ਼ਾਹ ਦੀ, ਮੀਰੀ ਪੀਰੀ ਦੇ ਮਾਲਕ।
ਸਾਰੇ ਹੀ ਭਗਵੰਤ ਮਾਨ। ਤਾਂ ਤਸਵੀਰਾਂ ਕੋਟਕਪੁਰਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰੀ ਕਾਫਲੇ ਤੇ ਨਿਗਾਹ ਜਿਹੜੀ ਹੈ, ਨਜ਼ਰ ਜਿਹੜੀ ਹੈ ਜ਼ਰੂਰ ਮਰਵਾ ਦਈਏ ਕਿ ਬੱਸਾਂ, ਗੱਡੀਆਂ, ਨੌਜਵਾਨ ਦੇ ਤੁਸੀਂ ਦੇਖ ਸਕਦੇ ਹੋ ਨੌਜਵਾਨ ਦਾ ਜਨੂਨ ਕਿ ਕਾਫਲਾ ਜਿਹੜਾ ਨਿਕਲਿਆ, ਕਿਉਂਕਿ ਮਹਿਜ਼ ਇੱਕ ਦਿਨ ਜਿਹੜਾ ਉਹ ਬਚਿਆ। ਕੀ ਕਹੋਗੇ?
ਸਰਬਜੀਤ ਸਿੰਘ ਖਾਲਸਾ ਜਿੰਦਾਬਾਦ।
ਜਿੱਤ ਪੱਕੀ ਹੈ?
ਪੱਕੀ ਪੱਕੀ।
ਤਾਂ ਇਹ ਕਹਿ ਰਹੇ ਨੇ ਕਿ ਜਿੱਤ ਜਿਹੜੀ ਹੈਗੀ ਆ ਉਹ ਸਾਡੀ ਜਿਹੜੀ ਆ ਉਹ ਪੱਕੀ ਆ, ਲੰਬਾ ਕਾਫਲਾ ਆ। ਤਾਂ ਵੀਰ ਹੋਰੇ ਮੇਰੇ ਨਾਲ ਨੇ। ਕੀ ਲੱਗਦਾ ਆ ਲੰਬਾ ਕਾਫਲਾ ਕਹਿੰਦੇ?
ਬਾਈ ਲੱਗਣਾ ਕੀ ਆ, ਹੁਣ ਤਾਂ ਲੱਗ ਗਿਆ ਜਿਹੜਾ ਕੋ ਲੱਗਣਾ ਸੀਗਾ, ਸਿਰਾ ਹੋ ਗਿਆ ਬਾਈ।
ਹਾਂ, ਉਹ ਕਹਿੰਦੇ ਦੂਜੇ ਪਾਸੇ ਕਲਾਕਾਰ ਬਹੁਤ ਨੇ।
ਬਾਈ ਉਹ ਕਲਾਕਾਰ ਸੀਗੇ ਛੈਣੇ ਵਜਾਉਣ ਵਾਲੇ ਰਹਿ ਗਏ ਆ, ਕੰਮ ਲੈ ਗਈ ਕੰਮ ਤਾਂ ਸਾਰਾ ਨਿਚੋੜ ਕੱਢ ਕੇ। ਤਾਂ ਮੈਂ ਨਾ ਬਾਈ ਜਿੱਤ ਗਿਆ, ਹੁਣ ਤਾਂ ਐਲਾਨ ਤਾਂ ਹੋ ਗਿਆ, ਹੁਣ ਤਾਂ ਲੀਡ ਤੇ ਦੇਖਣਾ ਆਪਾਂ ਵੀ ਕਿੰਨੀ ਲੀਡ ਤੇ ਜਿੱਤਦੇ ਆ।
ਲੱਗਦਾ ਜਿੱਤ ਜਾਣਗੇ? ਪੰਜਾਬ ਦੇ ਪੰਜਾਬ ਦੇ ਸਾਰੇ ਕਲਾਕਾਰ ਫਰੀਦਕੋਟ ਦੇ ਵਿੱਚ ਬੈਠੇ ਆ ਐਤਕੀ।
ਉਹ ਇਹ ਦੇਖਣ ਆਏ ਆ ਵੀ ਅਨਮੋਲ ਦਾ ਮੂੰਹ ਕਿਹੋ ਜਿਹਾ ਹੋਊਗਾ, ਜਿਹੜਾ ਹਾਰ ਵਾਲਾ ਇਹਦਾ ਚਿਹਰਾ ਦੇਖੀਏ ਵੀ ਕਿਹੋ ਜਿਹਾ ਹੋਊਗਾ। ਹਸਾ ਤਾਂ ਇਹਨੇ ਬਥੇਰਾ ਲਿਆ ਵੀ ਜਦੋਂ ਇੱਕ ਹਾਰਿਆ ਵਾ ਬੰਦਾ ਘਰੇ ਬਹਿੰਦਾ ਉਦੋਂ ਫਿਰ ਕਿਹੋ ਜਿਹਾ ਲੱਗਦਾ।
ਭਗਵੰਤ ਮਾਨ ਦਾ ਯਾਰ ਆ, ਤਿੰਨ ਚਾਰ ਉਹ ਰੋਡ ਸ਼ੋਅ ਕਰਤਾ।
ਪਤਾ ਕੀ ਆ ਬਾਈ, ਲੋਕਾਂ ਨੇ ਅਨਮੋਲ ਨੂੰ ਥੋੜਾ ਹਰਾਉਣਾ, ਉਹ ਵਿਚਾਰੇ ਦਾ ਕੀ ਰੋਲ ਹੈ? ਸਿੱਟਿਆ ਦਾ ਬਾਈ ਉਹ ਆ ਲੀਲਾ ਜਿਹੜਾ ਦੂਜਾ ਗਾ ਤੇਰਾ ਪੀਲੀ ਜੀ ਪੱਗ ਵਾਲਾ ਭਗਵੰਤ ਮਾਨ।
ਕਿਹੜਾ ਭਗਵੰਤ ਮਾਨ। ਅੱਛਾ,
ਉਹਦੀ ਕਿੱਕਲੀ ਪਵਾਈ ਆ ਲੋਕਾਂ ਨੇ। ਉਹ ਉਹ ਨਿਸ਼ਾਨਾ ਜਿਹਾ ਲਾਉਂਦਾ ਹੁੰਦਾ ਸੀਗਾ, ਉਹ ਭੈਣ ਦਾ ਵੀਰ ਵਾਪਸ ਆ ਕੇ ਖਾਉਣੀ, ਉਹਦੇ ਪਤਾ ਨਹੀਂ ਕਿੱਥੇ ਵੱਜ ਗਿਆ।
ਅੱਛਾ, ਤਾਂ ਗੇਮ ਪਲਟ ਗਈ ਜਿਹੜੀ ਕਹਿੰਦੇ ਸੀ ਕਿ ਕਰਮਜੀਤ ਅਨਮੋਲ ਤਾਂ ਚੁੱਪ ਕਰਕੇ ਜਿੱਤ ਜੂ, ਥਾਪੀ ਮਾਰ ਕੇ ਜਿੱਤੂ ਫਰੀਦਕੋਟ ਤੋਂ।
ਬਾਈ ਥਾਪੀਆਂ ਜੇ ਆਪਾਂ ਅੰਦਰ ਬਹਿ ਕੇ ਮਾਰੀ ਜਾਈਏ, ਕੰਮ ਨਾ ਕਰੀਏ ਹਨਾ, ਪੰਜਾਬ ਦੇ ਬਾਰੇ ਦਰਦ ਨਾ ਹੋਵੇ ਤੇ ਚਿੱਤ 'ਚ ਕੱਲਾ ਮੰਨ ਲਓ ਵੀ ਆਪਾਂ ਕੱਲੇ ਵਿਚਾਰਾਂ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਆਪਾਂ ਕਹੀ ਜਾਈਏ ਵੀ ਐਂ ਕਰਤਾ ਆਹ ਕਰਤਾ, ਕਿਹੜੀ ਨੌਕਰੀ ਦਿੱਤੀ ਬਈ, ਕਿਹੜਾ ਨਸ਼ੇ ਦਾ ਹਾੜਾ ਜਿਹੜਾ ਛੇਵਾਂ, ਇਹਨੂੰ ਕਿਸੇ ਨੇ ਨੱਕਾ ਮਾਰਿਆ? ਆਪਣੇ ਦੇਖ ਲੈ ਵੀ ਤੂੰ ਆ ਕੇ ਬਠਿੰਡੇ 'ਚ ਕਿੰਨੀ ਠੱਲ ਪਈ ਆ,
ਉਹਨਾਂ ਤੇ ਖਰਾ ਨਹੀਂ ਉਤਰਦੀਆਂ। ਇਹ ਵੀ ਜਿਹੜੀ ਇਸ ਵੇਲੇ ਜਿਹੜੀ ਪੰਥ ਦੀ ਜਿਹੜੀ ਗੱਲ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਬਣੀ ਆ, ਇਹਨਾਂ ਲੋਕਾਂ ਨੂੰ ਨਕਾਰਨ ਤੋਂ ਬਾਅਦ ਲੋਕ ਲਾਮਬੰਦ ਹੋਏ ਆ ਆਪ ਮੁਹਾਰੇ, ਆਪਦੇ ਆਪਦੇ ਸਾਧਨਾਂ ਤੇ, ਆਪਦੇ ਆਪਦੇ ਖਰਚੇ ਤੇ, ਆਪਦੇ ਆਪਦੇ ਜਜ਼ਬਾਤਾਂ ਦੇ ਨਾਲ। ਕਿਉਂਕਿ ਦੂਜੀ ਗੱਲ, ਇੱਕ ਮੇਨ ਗੱਲ ਇਹ ਵੀ ਆ ਨਾ, ਇਹ ਚ ਟੈਕਨੀਕਲ ਪੁਆਇੰਟ ਆ ਵੀ ਜੂਨ ਮਹੀਨੇ ਦੇ ਵਿੱਚ ਚੋਣਾਂ ਆਉਣ ਦੇ ਨਾਲ ਸਾਡਾ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਜ਼ਬਾਤ ਜੁੜੇ ਆ, ਉਹ ਉੱਭਰ ਕੇ ਸਾਹਮਣੇ ਆ ਗਏ ਵੀ ਇਸ ਵੇਲੇ ਜੇ ਪੰਥ ਦੇ ਨਾਲ ਕੋਈ ਵੀ ਕਿਸੇ ਵੀ ਧਿਰ ਦਾ ਬੰਦਾ ਜੇ ਨਹੀਂ ਖੜਦਾ, ਉਹਦੇ ਲਈ ਬੜੀ ਸ਼ਰਮ ਦੀ ਗੱਲ ਆ। ਗੱਲ ਇੱਥੇ ਪਾਰਟੀਆਂ ਪਛੜ ਕੇ ਰਹਿ ਗਈਆਂ, ਉਹ ਭਾਵੇਂ ਜਿਹੜੀ ਸੱਤਾ ਪਾਰਟੀ ਹੋਵੇ, ਬੇਸ਼ੱਕ ਦੂਜੀਆਂ ਰਵਾਇਤੀ ਪਾਰਟੀਆਂ ਹੋਣ, ਲੋਕਾਂ ਦਾ ਹਜ਼ੂਮ ਆ, ਜਿਹੜਾ ਜੋਸ਼ ਆ, ਹੁਣ ਜਿੱਤ ਤਾਂ ਵੀ ਤੈਅ ਹੋਈ ਵੀ ਆ, ਜਿੱਤ ਜਿੱਤੇ ਵੀ ਆ। ਗੱਲ ਤਾਂ ਇਹ ਹੈਗੀ ਆ ਵੀ ਇਹ ਕਿੰਨੀ ਲੀਡ ਕਿੰਨੀ ਆ, ਇਹਦਾ ਜਿਹੜਾ ਹੈਗਾ ਚਾਰ ਤਰੀਕ ਨੂੰ ਪਤਾ ਲੱਗ ਜੂ।
ਆਪ ਮੁਹਾਰੇ ਆਏ ਹੋ ਕਿ ਬੁਲਾਇਆ ਕਿਸੇ ਨੇ?
ਬਾਈ ਕਿਸੇ ਨੇ ਨਹੀਂ ਸੱਦਿਆ। ਜੈਸੇ ਇੱਕ ਨਾ ਆ ਕਿੱਕੀ ਵਾਲਾ, ਕਿੱਕਲੀ ਵਾਲਾ ਸਾਡਾ ਇਹ ਇੱਕ ਡਾਇਲੌਗ ਮਾਰਦਾ ਹੁੰਦਾ ਵੀ ਇਹ ਮਾਂਜੂ, ਇਹ ਮਾਂਜੂ, ਬਾਈ ਖਾਲਸਾ ਮਾਂਜੂ ਇਹਨਾਂ ਨੂੰ।
ਅੱਛਾ,
ਮੈਂ ਕਹਿੰਦਾ ਇਹ ਬੜਾ ਭੈੜਾ ਮਾਂਜੂ, ਉਹ ਮੈਂ ਕਹਿੰਦਾ ਬੜਾ ਭੈੜਾ ਮਾਂਜੂ ਬਾਈ।
ਉਹ ਤੀਰ ਜਾ ਮਾਰ ਦਿੰਦੇ।
ਗੱਲ ਹੁਣ ਇੱਕ ਗੱਲ ਪਤਾ ਕੀ ਆ, ਹੁਣ ਤਾਂ ਪੰਜਾਬੀਆਂ ਦੀ ਜਿਹੜੀ ਅਣਖ ਆ ਨਾ ਕਿੱਥੇ ਖੜ ਗਈ ਪਤਾ, ਲੀਡ ਤੇ ਆ ਕੇ ਖੜ ਗਈ। ਜੱਤਾਰ ਵਾਲੇ ਫੈਸਲੇ ਤਾਂ ਬਾਈ ਹੋ ਗਏ।
ਅੱਛਾ, ਤੁਸੀਂ ਮੰਨਦੇ ਹੋ ਵੀ ਕਿ ਸਰਬਜੀਤ ਸਿੰਘ ਖਾਲਸਾ ਜਿੱਤੇ ਹੋਏ ਨੇ?
ਬਾਈ ਜਿੱਤੇ ਵੇ ਆ। ਮੈਂ ਤੈਨੂੰ ਇਹ ਗੱਲ ਕਹਿਣਾ ਬਈ ਤੂੰ ਲੀਡ ਦੇਖ। ਮੈਂ ਮੇਰੇ ਮੇਰੇ ਮੇਰਾ ਤਾਂ ਮੰਨਣਾ ਇਹ ਆ ਵੀ ਜਿਹੜਾ ਆਹ ਕਾਫਲਾ ਇਹ ਲੀਡ ਪਿੱਛੇ ਆ ਹੁਣ ਤਾਂ।
ਪਰ ਇਦੋਂ ਪਹਿਲਾਂ ਕਲਾਕਾਰ ਜਿੱਤਦੇ ਰਹੇ ਆ।
ਮੈਂ ਕਹਿੰਦਾ ਬਾਈ ਲੋਕਾਂ ਨੇ ਪਤਾ ਕੀ ਹਲਾ, ਲੋਕਾਂ ਨੇ ਤਹਈਆ ਕਰਕੇ ਕਲਾਕਾਰ ਜਿਤਾਏ ਸੀ ਤੇ ਲੋਕਾਂ ਨੇ ਤਹਈਆ ਕਰਕੇ ਹੀ ਕਲਾਕਾਰ ਕੱਢਣੇ ਆ।
ਬਸ ਦੇਖੋ ਨਾ ਬਾਈ ਜੀ, ਵੀ ਪੰਥ ਦੀ ਜੀਤ ਦੀ ਆਪਾਂ ਨਿੱਤ ਅਰਦਾਸ ਕਰਦੇ ਹਾਂ ਨਾ, ਵੀ ਪੰਥ ਕੀ ਜੀਤ ਹੋਵੇ, ਆਪਾਂ ਨਿੱਤ ਅਰਦਾਸ ਕਰਦੇ ਹਾਂ ਸੁਬਹ ਸ਼ਾਮ, ਇਹ ਪੰਥ ਦੀ ਜੀਤ ਹੋਣੀ ਹੈ, ਠੀਕ ਹੈ ਨਾ। ਨਾਲੇ ਇੱਥੇ ਜਿਹੜੀ ਸੰਗਤ ਆਈ ਹੈ ਨਾ, ਇਹ ਬਿਨਾਂ ਤੇਲ ਪਾਣੀ ਤੋਂ ਪੱਲਿਓਂ ਤੇਲ ਪਾਣੀ ਮਚਾ ਕੇ ਆਏ ਹੋਏ ਆ, ਆਪ ਮਾਰੇ ਆਏ ਆ, ਧੁੱਪਾਂ 'ਚ ਆਏ ਹੋਏ ਆ।
ਆਪ ਮਾਰੇ ਆ,
ਇਹਦੀ ਜਿੱਤ ਹੋਣੀ ਹੋਣੀ ਹੈ, ਪੰਥ ਦੀ ਜਿੱਤ ਦੀ ਗੱਲ ਹੈ ਇਹ ਗੱਲ, ਪੰਥ ਦੀ ਜਿੱਤ ਦੀ ਬਾਈ ਜੀ।
ਜੀ ਜੀ ਜੀ।
ਹਰ ਇੱਕ ਸਿੱਖ ਅਰਦਾਸ ਕਰਦਾ ਰੋਜ਼ ਜੀ, ਰਾਜ ਕਰੇਗਾ ਖਾਲਸਾ। ਤੇ ਜਦੋਂ ਰਾਜ ਜਦੋਂ ਖਾਲਸੇ ਨੇ ਕਰਨਾ, ਹਰ ਸਿੱਖ ਦੀ ਅਰਦਾਸ ਹੀ ਇਹ ਆ, ਤੇ ਫਿਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਨੇ ਤਾਂ ਰਾਜ ਦੇਣਾ ਹੀ ਦੇਣਾਗਾ। ਸਾਡੀ ਤਾਂ ਇਹ ਬਾਕੀ ਸਤਿਗੁਰੂ ਸਾਹਿਬ ਜੀ ਨੇ ਧਰਮ ਨੂੰ ਮੁੱਖ ਰੱਖ ਕੇ ਤੇ ਰਾਜਨੀਤੀ ਨੂੰ ਉਹਦੇ ਨਾਲ ਜੋੜਿਆਗਾ। ਜਦੋਂ ਧਰਮ ਦੀ ਗੱਲ ਆ ਜਾਂਦੀ ਆ, ਉਦੋਂ ਫਿਰ ਸਿੱਖ ਜਿਹੜੇ ਧੜੇ ਆ ਉਹਨਾਂ ਨੂੰ ਪਿੱਛੇ ਰੱਖ ਜਾਂਦਾਗਾ। ਧਰਮ ਤੇ ਧੜਾ, ਅੱਜ ਜਿਹੜਾ ਹਾਲਾਤ ਬਣ ਗਏ ਪੰਜਾਬ ਦੇ, ਅੱਜ ਸਿੱਖਾਂ ਨੇ ਧੜੇ ਨੂੰ ਪਿੱਛੇ ਸੁੱਟਤਾਗਾ। ਕੋਈ ਵੀਹ ਸਾਲ ਦਾ, ਕੋਈ ਪੱਚੀ ਸਾਲ ਦਾ, ਕੋਈ ਦਸ ਸਾਲ ਦਾ, ਅੱਡੋ ਅੱਡ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਆ ਅੱਜ ਧਰਮ ਨੂੰ ਮੁੱਖ ਰੱਖ ਕੇ ਜਿਹੜੇ ਆ ਜਿੰਨੇ ਵੀ ਆਪਾਂ ਦੇਖ ਰਹੇ ਆ। ਕੱਲ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਵੀ ਉੱਥੇ ਕਵਰੇਜ ਕਰ ਰਹੇ ਸੀ, ਅਸੀਂ ਵੀ ਗਏ ਸੀ ਉੱਥੇ ਆ। ਅੱਜ ਇੱਥੇ ਦੇਖ ਰਹੇ ਆ ਆਪਾਂ, ਮੰਨ ਲਓ ਇਹ ਸਾਰਿਆਂ ਨੇ ਧਰਮ ਨੂੰ ਮੁੱਖ ਰੱਖਿਆ ਹੋਇਆ, ਧੜਿਆਂ ਨੂੰ ਪਿੱਛੇ ਛੱਡ ਕੇ ਆ ਇਹ ਤੁਰੇ ਹੋਏ ਆ। ਇਸ ਕਰਕੇ ਆ ਰਾਜ ਖਾਲਸੇ ਨੇ ਕਰਨਾਗਾ ਤੇ ਖਾਲਸੇ ਦੇ ਰਾਜ ਦੀਆਂ ਨਿਸ਼ਾਨੀਆਂ ਪ੍ਰਗਟ ਹੋ ਰਹੀਆਂ ਗੀਆਂ, ਜਿਸ ਢੰਗ ਦੇ ਨਾਲ ਲੋਕ ਆਪਣੇ ਪੰਥ ਨੂੰ ਮੁੱਖ ਰੱਖ ਕੇ ਚੱਲ ਰਹੇ ਆ ਜੀ।
ਕੀ ਲੱਗਦਾ ਗਰਮੀ ਗੁਰਮੀ ਤੋਂ ਨਹੀਂ ਬਾਈ? ਕਹਿੰਦੇ ਗਰਮੀ ਬਹੁਤ ਹੋਈ ਪਈ।
ਗਰਮੀ ਕਾਹਦੀ ਹੈ ਬਾਈ ਜੀ, ਜਦੋਂ ਤੁਰਨਾ ਹੋਵੇ ਕਿਸੇ ਦੇ ਨਾਲ ਹੈ, ਤੁਰਨਾ ਹੋਵੇ ਕਿਸੇ ਬੰਦੇ ਨੂੰ ਅੱਗੇ ਲੈ ਕੇ ਆਉਣਾ ਹੋਵੇ, ਖਾਲਸਾ ਰਾਜ ਲਿਆਉਣਾ ਹੀ ਲਿਆਉਣਾ, ਫਿਰ ਗਰਮੀ ਕਾਹਦੀ ਹੈ?
ਕੀ ਕਹੋਗੇ ਜੀ?
ਹਾਂਜੀ, ਇਹ ਸਤਿਗੁਰ ਦੀ ਮਿਹਰ ਹੈ ਜੀ, ਉਹਨਾਂ ਨੇ ਮਿਹਰ ਬਖਸ਼ੀ ਹੈ। ਹਾਂਜੀ, ਕਲਾ ਪਰਮਾਤਮਾ ਆਪੇ ਹੀ ਬਖਸ਼ਣਹਾਰ ਹੈ।
ਉਹਨਾਂ ਦੀ ਕਲਾ ਵਰਤ ਰਹੀ ਆ। ਦੇਖੋ ਕਿੰਨਾ ਲੰਮਾ ਇਕੱਠ ਹੈ, ਕਾਫਲਾ ਬਹੁਤ ਲੰਮਾ ਜੀ।
ਪਰ ਦੂਜੇ ਪਾਸੇ ਉਹ ਉਹ ਇਕੱਠ ਤਾਂ ਉਹ ਵੀ ਬੜਾ ਲੰਮਾ ਕਰੀ ਜਾਂਦੇ ਦੂਜੀਆਂ ਪਾਰਟੀਆਂ ਵਾਲੇ।
ਉਹ ਇਕੱਠ ਉਹ ਇਕੱਠ ਨਹੀਂਗਾ, ਉਹ ਇਹ ਇਕੱਠ ਤੁਸੀਂ ਸਿੱਖ ਇਤਿਹਾਸ ਦੇ ਸੰਬੰਧ ਚ ਇਕੱਠ ਹੈ, ਉਹ ਇਕੱਠ ਹੈ ਨਹੀਂਗਾ ਇਹ।
ਹਾਂ ਹਾਂ ਹਾਂ। ਅੱਛਾ, ਆਪ ਮੁਹਾਰੇ ਆਏ, ਕਿਹਨੇ ਬੁਲਾਇਆ?
ਇਹ ਆਪ ਮਾਰੀ ਸਾਰੀ ਗੱਲ
ਦੇਖੋ ਜੀ, ਇਹ ਤਾਂ ਆਪ ਮਾਰਿਆ ਜਿਹੜੇ ਪੋਲੀਟੀਕਲ ਪਾਰਟੀਆਂ ਦਾ ਇਕੱਠ ਹੈ ਨਾ।
ਹਾਂ ਹਾਂ
ਦੇਖੋ, ਜਿਹੜੀ ਹੁਣ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਵਿੱਚ ਮਜਬੂਰੀ 'ਚ ਕਿਸੇ ਦੀ ਕੋਈ ਤਕਸੀਮ ਰੁਕੀ ਆ, ਕਿਸੇ ਦਾ ਕੋਈ ਹੋਰ ਰੌਲਾ, ਕਿਸੇ ਦਾ ਕੋਈ ਹੋਰ ਆ, ਉਹਦਾ ਮਜਬੂਰੀ 'ਚ ਜਾਣਾ ਪੈਂਦਾਗਾ।
ਹੂੰ
ਤੇ ਇੱਕ ਅਸੀਂ ਕਰਮਜੀਤ ਨੂੰ ਸੰਦੇਸ਼, ਅਸੀਂ ਆਪਦੇ ਵੱਲੋਂ ਅਪੀਲ ਕਰਦੇ ਹਾਂ ਤੇ ਉਹਨੂੰ ਐਂ ਗੱਲ ਕਹਿੰਦੇ ਵੀ ਬਾਈ ਜੀ, ਜੂਰੀ ਵਾਲਾ ਗੱਟਾ ਖਾਲੀ ਲੈ ਲਓ ਤੇ ਆਪਣੇ ਕੱਪੜੇ ਪਾ ਕੇ ਤੇ ਮੁਹਾਲੀ ਟਾਈਮ ਨਾਲ ਨਹੀਂ ਨਿਕਲ ਜਾਓ, ਟੈਚੀ ਨਾਲ ਲੈ ਕੇ ਜਾਇਓ।
ਕਿਉਂ? ਅੱਛਾ,
ਉਹ ਫਿਰ ਉਹਦੇ ਵਿੱਚ ਇਹ ਹੋਊਗਾ, ਅਗਲਾ ਕਹੂ ਭੱਜ ਗਿਆ, ਉਹਨੂੰ ਕਹ ਜੂਰੀ ਵਾਲੇ ਗੱਟੇ 'ਚ ਲੀੜੇ ਪਾ ਕੇ ਲੰਘ ਜਾ ਖੇਰੇ ਜੱਟ। ਉਹਦੇ 'ਚ ਉਹਦੇ 'ਚ ਇਹ ਰਹੂਗਾ, ਉਹਦੀ ਉਹਦੇ 'ਚ ਉਹਦੀ ਇੱਜ਼ਤ ਇੰਨੀ ਕੁ ਰਹਿ ਜੂਗੀ, ਅਗਲੇ ਅਗਲੇ ਨੇ ਇਹ ਕਹਿਣਾ ਕਿਸੇ ਜੱਟ ਨੇ ਸਬਜ਼ੀ ਦਿੱਤੀ ਹੁੰਦੀ ਹੈ, ਲੈ ਕੇ ਚੜ ਗਿਆ ਗੱਡੀ 'ਚ।
ਤੁਸੀਂ ਕਹਿੰਦੇ ਹੋ ਵਗ ਜਾਓ, ਕਹਿੰਦਾ ਮੈਂ ਫਿਲਮਾਂ ਵੀ ਕਰੂੰਗਾ ਤੇ ਰਾਜਨੀਤੀ ਵੀ ਕਰੂੰਗਾ।
ਦੋ ਕੰਮ ਨਹੀਂ ਹੁੰਦਾ ਜੀ, ਦੋ ਬੇੜੀਆਂ ਤੇ ਜਿਹੜਾ ਚੜੂਗਾ ਡੁੱਬੂਗਾ।
ਇਹ ਇਹ ਦੋ ਦੋ ਬੇੜੀਆਂ ਤੇ ਉਹ ਨਹੀਂ ਹੁੰਦਾ, ਦੋ ਬੇੜੀਆਂ ਤੇ ਪੈਰ ਨਹੀਂ ਹੁੰਦਾ।
ਬਾਈ ਜੀ ਦੇਖੋ, ਕੋਈ interview ਲੈਣ ਡਿਆ ਹੈਗਾ ਪੱਤਰਕਾਰ, ਉਹ ਆਖਣ ਡਿਆ ਵੀ ਇਹ ਸਾਡੀ ਰੋਜੀ ਰੋਟੀ ਆ, ਤੇ ਨਾਲ ਬਾਈ ਦੀਪ ਸਿੱਧੂ ਦੀ ਵੀਡੀਓ ਜੁੜੀ ਹੋਈ ਆ।
ਹਾਂ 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 ਹਾਂ
ਉਹਨੂੰ ਪੱਤਰਕਾਰ ਨੇ ਸਵਾਲ ਕੀਤਾ ਸੀ ਬਾਈ ਜੇ ਪੰਜਾਬ ਤੇ ਗੱਲ ਆਈ ਤੁਸੀਂ ਫਿਲਮਾਂ ਛੱਡ ਦੋਗੇ?
ਹਾਂ
ਤੇ ਬਾਈ ਦੀਪ ਸਿੱਧੂ ਨੇ ਆਖਿਆ ਵੀ ਬਾਈ ਕਹਿੰਦਾ ਵੀ ਜੇ ਪੰਜਾਬ ਤੇ ਗੱਲ ਆਈ ਸਾਰਾ ਕੁਝ ਹੀ ਛੱਡ ਦਾਂਗੇ ਅਸੀਂ।
ਹਾਂ ਹਾਂ
ਤੇ ਉਹਨੇ ਉਹਨੇ ਛੱਡਿਆ ਵੀ ਆ, ਉਹ ਕੌਮ ਦੇ ਲੇਖੇ ਵੀ ਲੱਗਾ ਵੀ ਆ, ਐਵੇਂ ਤਾਂ ਨਹੀਂ ਉਹਦੇ ਨਾਂ ਦੇ ਮਗਰ ਕੌਮੀ ਸ਼ਹੀਦ ਲੱਗਾ।
ਹਾਂ।
ਦੇਖੋ ਇਹ ਦੇਖੋ ਇਹ ਇਹ ਤੀਜੀ ਵਾਰ ਲਹਿਰ ਆਈ ਆ।
ਜੀ ਜੀ ਜੀ।
ਪਹਿਲਾਂ ਉਨਾਨਵੇਂ ਚ ਆਈ ਸੀ, ਫਿਰ ਦੋ ਹਜ਼ਾਰ ਬਾਈ ਚ ਆਈ ਸੀਗੀ ਆਮ ਆਦਮੀ ਆ, ਤੀਜੀ ਲਹਿਰ ਦੋ ਸਾਲ ਬਾਅਦ ਫੇਰ ਆ ਗਈ।
ਹੂੰ।
ਉਹ ਲਹਿਰ ਹੀ ਬਣ ਲਹਿਰ ਬਣ ਗਈ। ਇਹ ਤੇ ਆਪ ਮਾਰੇ ਆਏ ਆ, ਕੋਈ ਕਿਸੇ ਨੂੰ ਦਾਰੂ ਨਹੀਂ ਪਈ, ਕੋਈ ਕਿਸੇ ਨੂੰ ਪੈਸਾ ਨਹੀਂ ਦਿੱਤਾ, ਆਪੋ ਆਪਣਾ ਖਰਚਾ ਕਰਕੇ ਆਏ ਇੱਥੇ।
ਕੀ ਲੱਗਦਾ ਫਿਰ ਜਿੱਤ
ਸਵਾ ਲੱਖ ਤੋਂ ਉੱਤੇ, ਸਵਾ ਲੱਖ ਤੋਂ ਉੱਪਰ, ਸਵਾ ਲੱਖ ਤੋਂ ਉੱਪਰ।
ਸਵਾ ਲੱਖ ਉੱਤੇ? ਤੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਵੀ ਅਸੀਂ ਤਾਂ ਜਿੱਤੇ ਪਏ ਆ।
ਨਹੀਂ ਯਾਰ, ਪਤਾ ਕੀ ਆ, ਆ ਅਕਾਲੀ ਦਲ ਦਾ ਤੇ ਕਾਂਗਰਸ ਦਾ ਤੀਜੇ ਚੌਥੇ ਚ ਨੰਬਰ 'ਚ ਮੁਕਾਬਲਾ।
ਹਾਂ
ਮੈਂ ਸਾਫ਼ ਗੱਲ ਦੱਸਦਾ, ਮੈਂ ਵੀ ਅਕਾਲੀ ਦਲ ਨੂੰ ਵੋਟ ਪਾਉਣਾ ਹੁੰਦਾ।
ਹਾਂ।
ਇਹ ਇਹਨਾਂ ਦਾ ਮੁਕਾਬਲਾ ਪਹਿਲੇ ਦੂਜੇ ਨੰਬਰ ਦਾ।
ਕਰਮਜੀਤ ਅਨਮੋਲ ਦਾ
ਹਾਂ, ਸਵਾ ਲੱਖ ਤੋਂ ਉੱਤੇ ਜਾਊਗਾ ਭਾਈ ਸਾਹਿਬ, ਪੱਕੀ ਪੱਕੀ।
ਜਿੱਤ ਪੱਕੀ ਆ। ਕੀ ਕਹੋਗੇ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੀ ਕੌਮ ਹਮਲਾ ਮਾਰ ਲਾ ਪਈ ਆ, ਸਭ ਨੂੰ ਵੱਡੀ ਗੱਲ ਆ।
ਹੂੰ
ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਮਾਰਿਆ ਗਿਆ, ਲੁੱਟਿਆ ਗਿਆ, ਲਤਾੜਿਆ ਗਿਆ, ਅੱਜ ਪੰਜਾਬ ਚਾਹੁੰਦਾ ਵੀ ਅਸੀਂ ਸਰਜੀਤ ਹੋਣਾ ਵਾ।
ਹਾਂ ਹੂੰ
ਸਰਜੀਤ ਹੋ ਰਿਹਾ ਵਾ। ਜਿਵੇਂ ਸਾਡੀ ਢੱਠੀ ਪੱਗ ਸੀ, ਸਿਰ ਦਾ ਤਾਜ ਸੀ, ਉਹ ਭਾਈ ਬੇਅੰਤ ਸਿੰਘ ਨੇ ਉਸ ਹਕੂਮਤ ਸਰਕਾਰ ਨੂੰ ਸੋਧਿਆ ਆ।
ਹਾਂ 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 ਹੂੰ
ਅੱਜ ਉਹਨਾਂ ਦੇ ਪੁੱਤਰ ਜੋ ਚੋਣ ਮੈਦਾਨ 'ਚ ਉਤਰੇ ਆ, ਭਾਈ ਸਰਬਜੀਤ ਸਿੰਘ ਜੀ, ਇੱਥੋਂ ਦਾ ਇਲਾਕਾ ਉਹਨਾਂ ਨੂੰ ਜਿਤਾਊਗਾ।
ਹੂੰ ਹੂੰ
ਅਸੀਂ ਖਡੂਰ ਸਾਹਿਬ ਦੀ ਧਰਤੀ ਤੋਂ ਆਏ, ਭਾਈ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਕਰਨਾ ਹੈ, ਅਸੀਂ ਸਪੋਰਟ ਵਾਸਤੇ ਆਏ ਹਾਂ।
ਤੁਸੀਂ ਸਪੋਰਟ ਦੇ ਲਈ ਆਏ ਹੋ? ਹਾਂ
ਭਾਈ ਅੰਮ੍ਰਿਤਪਾਲ ਸਿੰਘ ਵੀ ਜਿੱਤ ਰਹੇ ਆ।
ਹਾਂ
ਸਾਢੇ ਸੱਤ ਲੱਖ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਗਾੜੀ, ਤਰਲਾ ਮਾਰਿਆ ਵਾ, ਸੱਚੇ ਪਾਤਸ਼ਾਹ ਬੌੜੀ ਕਰੋ, ਸਾਡੇ ਪੰਥ ਨੂੰ ਤੁਹਾਡੀ ਲੋੜ ਵਾ ਤੇ ਆਓ ਹਮਲਾ ਮਾਰੀਏ ਤੇ ਪੰਥ ਇਕਜੁੱਟ ਹੋਵੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਏ।
ਹਾਂ ਹਾਂ ਹੂੰ ਹੂੰ ਹੂੰ
ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਆਓ ਇੱਕ ਮੰਚ ਤੇ ਖਲੋ ਕੇ ਖਾਲਸੇ ਪੰਥ ਦੀ ਗੱਲ ਕਰੀਏ। ਨੌਜਵਾਨ ਸਾਡੇ ਭੱਜ ਰਹੇ ਆ, ਇੱਥੋਂ ਮਰ ਰਹੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ। ਸੋ ਤਸਵੀਰਾਂ ਕੋਟਕਪੁਰਾ ਤੋਂ ਤੁਹਾਡੀਆਂ ਸਾਂਝ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਪੱਤੋ ਹੀਰਾ ਸਿੰਘ ਤੋਂ ਜਿਹੜਾ ਹੈਗਾ ਉਹ ਕਾਫਲਾ ਚੱਲਿਆ ਤਾਂ ਕਾਫਲੇ ਨੇ ਫਰੀਦਕੋਟ ਤੱਕ ਜਿਹੜਾ ਪਹੁੰਚਣਾ। ਜਿੰਨੀ ਵੀ ਸਿੱਖ ਸੰਗਤ ਜਿਹੜੀ ਹੈਗੀ ਆ ਉਹ ਪਹੁੰਚੀ ਆ, ਉਹਨਾਂ ਦੇ ਮਨ ਦੇ ਵਿੱਚ ਇੱਕੋ ਉਬਾਲਾ, ਇੱਕੋ ਆਵਾਜ਼ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਆ ਰਹੀ। ਉਹ ਕਹਿੰਦੇ ਨੇ ਕਿ ਸਾਡੀ ਜਿੱਤ ਪੱਕੀ ਆ, ਜਿਹੜਾ ਐਲਾਨ ਹੋਣਾ ਬਾਕੀ ਆ। ਉਹ ਕਹਿੰਦੇ ਨੇ ਕਿ ਚਾਹੇ ਸਾਰੇ ਕਲਾਕਾਰ ਜਿਹੜੇ ਹੈਗੇ ਉਹ ਫਰੀਦਕੋਟ ਦੇ ਵਿੱਚ ਆਏ ਨੇ, ਪਰ ਅਸਲੀ ਹੀਰੋ ਜਿਹੜੇ ਨੇ ਉਹ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ, ਸ਼ਹੀਦ ਬੇਅੰਤ ਸਿੰਘ ਹੋਰੀ ਨੇ। ਤਾਂ ਕਹਿੰਦੇ ਜਿੱਤ ਜਿਹੜੀ ਹੈਗੀ ਆ ਉਹ ਸਾਡੀ ਪੱਕੀ ਆ, ਕਿਉਂਕਿ ਹੁਣ ਦਿਨ ਬੜਾ ਸਿਰਫ ਇੱਕ ਬਚਿਆ, ਕੁਝ ਘੰਟੇ ਚੰਦ ਘੰਟੇ ਜਿਹੜੇ ਆ ਉਹ ਬਚੇ ਨੇ। ਇੱਕ ਤਰੀਕ ਨੂੰ ਵੋਟਾਂ ਨੇ ਤੇ ਚਾਰ ਤਰੀਕ ਨੂੰ ਜਿਹੜਾ ਨਤੀਜਾ ਆਉਣਾ। ਹਾਲਾਂਕਿ ਕਿਸ ਦੀ ਜਿੱਤ ਹੁੰਦੀ ਹੈ ਕਿਸ ਦੀ ਨਹੀਂ, ਉਹ ਚਾਰ ਤਰੀਕ ਜਿਹੜੀ ਆ ਤੈਅ ਕਰੇਗੀ, ਪਰ ਸਮਰਥਕ ਜਿਹੜੇ ਨੇ, ਸਿੱਖ ਸੰਗਤ ਜਿਹੜੀ ਆਈ ਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੱਤ ਭਾਈ ਸਾਡੀ ਪੱਕੀ ਆ। ਜੇਕਰ ਮੈਂ ਕਾਫਲੇ ਦੀ ਗੱਲ ਕਰਾਂ, ਕਾਫਲਾ ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖਿਆ ਕਿ ਤਕਰੀਬਨ ਦਸ ਕਿਲੋਮੀਟਰ ਤੱਕ ਦਾ ਲੰਬਾ ਕਾਫਲਾ ਜਿਹੜਾ ਉਹ ਅੱਜ ਚੱਲਿਆ ਸੀ ਤੇ ਜਿੱਥੋਂ ਜਿੱਥੋਂ ਵੀ ਲੰਘਦਾ ਹੈ ਕਾਫਲਾ, ਨਾਲ ਹੋਰ ਸਿੱਖ ਸੰਗਤ, ਹੋਰ ਲੋਕ ਜਿਹੜੇ ਨੇ ਉਹ ਜੁੜਦੇ ਜਾ ਰਹੇ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।